ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ,
ਕੋਈ ਨਾ ਨਾ ਜਾਣੇ ਮੇਰਾ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ ਜੀਓ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਓ ਸਤਿਗੁਰ ਨਾਨਕ ਮੇਰੀ
ਬੰਦਿਆਂ ਦੋ ਹੱਥ ਜੋੜ ਕੇ
ਸਾਰੀ ਦੁਨੀਆ ਉੱਤੇ
ਕੀਤੀ ਤੈਂ ਰੁਸ਼ਨਾਈ।
ਹੁਕਮ ਤੇਰਾ ਕਿਛ ਵਰਗੇ
ਤੈਂ ਪਾਪੀਆਂ ਨੂੰ ਤਾਰਿਆ ਮੈਂ ਸਦਕੇ,
ਤੈਨੂੰ ਗਾਵੇ ਦਾਤਾ
ਸਾਰੀ ਹੀ ਲੁਕਾਈ।
ਸਤਿਗੁਰ ਨਾਨਕ ਮੇਰੀ
ਬੰਦਿਆਂ ਦੋ ਹੱਥ ਜੋੜ ਕੇ
ਸਾਰੀ ਦੁਨੀਆ ਉੱਤੇ
ਕੀਤੀ ਤੈਂ ਰੁਸ਼ਨਾਈ।
ਹੁਕਮ ਤੇਰਾ ਕਿਛ ਵਰਗੇ
ਤੈਂ ਪਾਪੀਆਂ ਨੂੰ ਤਾਰਿਆ ਮੈਂ ਸਦਕੇ,
ਤੈਨੂੰ ਗਾਵੇ ਦਾਤਾ
ਸਾਰੀ ਹੀ ਲੁਕਾਈ।
ਹੁਕਮ ਤੇਰਾ ਕਿਛ ਵਰਗੇ
ਤੈਂ ਪਾਪੀਆਂ ਨੂੰ ਤਾਰਿਆ,
ਉਹ ਤੈਨੂੰ ਗਾਵੇ ਦਾਤਾ
ਸਾਰੀ ਹੀ ਲੁਕਾਈ।
ਉਹ ਵਿੱਚ ਪਹਾੜਾਂ ਗੁਰੂਆ
ਧੌਂਸਾ ਤੇਰਾ ਬਜਦਾ ਮੈਂ ਸਦਕੇ,
ਤੇਰੀ ਜਗਮਗ ਜਗਮਗ
ਜੋਤ ਹੈ ਇਲਾਹੀ।
ਉਹ ਵਿੱਚ ਪਹਾੜਾਂ ਗੁਰੂਆ
ਧੌਂਸਾ ਤੇਰਾ ਵੱਜਦਾ
ਉਹ ਤੇਰੀ ਜਗਮਗ ਜਗਮਗ
ਜੋਤ ਹੈ ਇਲਾਹੀ।
ਉਹ ਦੇਸ਼ ਵਿਦੇਸ਼ਾਂ ਦੇ ਵਿੱਚ
ਝੰਡਾ ਤੇਰਾ ਝੁੱਲਦਾ ਮੈਂ ਸਦਕੇ,
ਤੇਰੀ ਸੂਰਜ ਨਾਲੋਂ
ਜੋਤ ਹੈ ਸਵਾਈ।
ਦੇਸ਼ ਵਿਦੇਸ਼ਾਂ ਦੇ ਵਿੱਚ
ਝੰਡਾ ਤੇਰਾ ਝੁਲਦਾ,
ਉਹ ਤੇਰੀ ਸੂਰਜ ਲਾਲੋ
ਜੋਤ ਹੈ ਇਲਾਹੀ।
ਉਹ ਨੂਰੀ ਮੁਖੜੇ ਵਾਲੇ
ਸਤਿਗੁਰ ਨਾਨਕ ਦੇਵ ਜੀ ਮੈਂ ਸਦਕੇ,
ਕਿੱਥੇ ਯਾਦ ਕਰੀਏ
ਹੋਵੇ ਹਰ ਸਹਾਈ।
ਉਹ ਹੱਥ ਤਾਂ ਬੰਨਦੇ ਆ ਪਰ
ਅਰਜ਼ਾਂ ਕਰਦੇ ਤੇਰੀਆਂ,
ਸਭ ਸੰਗਤ ਕਹਿ ਦੋ
ਵਾਹਿਗੁਰੂ।
ਉਹ ਦਾਸਾਂ ਦੀ ਬੇਨਤੀ ਸੰਗਤ
ਗੱਜ ਕੇ ਕਹਿ ਦੋ ਵਾਹਿਗੁਰੂ ਵਾਹਿਗੁਰੂ।
ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਧੰਨ ਗੁਰੂ ਨਾਨਕ ਸਾਹਿਬ ਦਾ ਪੰਜ ਸੌ ਛਪੰਜਵਾਂ ਗੁਰਪੂਰਬ ਮਨਾਉਂਦੀ ਨਗਰ ਭੁੱਲਰੇੜੀ ਦੀ ਸਰਬੱਤ ਸੰਗਤ ਜਿੱਥੋਂ ਤੱਕ ਮੇਰੀ ਆਵਾਜ਼ ਸੁਣਦੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾਉਂਦੇ ਹੋਏ ਜਥੇ ਦੀ ਹਾਜ਼ਰੀ ਪ੍ਰਵਾਨ ਕਰੋ। ਕੁਛ ਕਹਿਣ ਦੀ ਆਗਿਆ ਦਿਓ। ਆਗਿਆ ਚਾਹੁੰਦੇ ਹੋਏ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਪੜ੍ਹ ਗੁਰਬਾਣੀ ਨੂੰ ਬੰਦਿਆ,
ਜੋ ਤੇਰੇ ਕੰਮ ਆਉਣੀ ਐ, ਪੜ੍ਹ ਗੁਰਬਾਣੀ ਨੂੰ ਬੰਦਿਆ, ਜੋ ਤੇਰੇ ਕੰਮ ਆਉਣੀ ਐ।
ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਬਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਜੀ ਸਹਾਏ। ਅਰਜਨ ਹਰਗੋਬਿੰਦ ਲੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠਿਆ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨਾਨਕ ਆਵੈ ਧਾਏ। ਸਭ ਥਾਈ ਹੋਣਾ ਜੀ ਸਹਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਏ ਮਹਾਰਾਜ, ਸਭ ਥਾਈ ਹੋਣਾ ਜੀ ਸਹਾਏ। ਦਸੋਂ ਪਾਤਸ਼ਾਹੀਓਂ ਕੀ ਜੋਤ, ਹਾਜ਼ਰਾ ਹਜੂਰ ਜ਼ਹਿਰਾ ਜਹੂਰ, ਸਰਬ ਕਲਾ ਭਰਪੂਰ। ਨਾਮ ਬਾਣੀ ਕੇ ਜਹਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਆਣਾ ਡੱਠ ਕੀਤਾ, ਤਿੰਨਾਂ ਸਚਿਆਰਿਆਂ ਪਿਆਰਿਆਂ ਦੀ ਕਮਾਈ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚੁਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਸ਼ਹੀਦ ਸਿੰਘਾਂ ਦੀ ਕਮਾਈ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ
ਵਾਹਿਗੁਰੂ ਜੀ।
ਹਜੂਰ ਦੇ ਪੰਜੇ ਤਖਤਾਂ ਸਮੁੱਚੇ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਵਾਹਿਗੁਰੂ ਜੀ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਆਪ ਦੇ ਸੇਵਾਦਾਰਾਂ ਵੱਲੋਂ ਸੱਚੇ ਪਾਤਸ਼ਾਹ ਜੀਓ ਕੀਤੀਆਂ ਸੇਵਾਵਾਂ ਮਹਾਰਾਜ ਨਿਸ਼ਾਨ ਸਾਹਿਬ ਜੀਆਂ ਦੇ ਬਸਤਰ ਨਵੇਂ ਪਹਿਨਾਏ ਨੇ। ਸੱਚੇ ਪਾਤਸ਼ਾਹ ਸੇਵਾਦਾਰਾਂ ਕੋਲੋਂ, ਪ੍ਰਬੰਧਕਾਂ ਕੋਲੋਂ ਸੇਵਾ ਕਰਦੇ ਆ, ਸੇਵਾ ਸੰਭਾਲਦੇ ਆ, ਬਹੁਤ ਪ੍ਰਕਾਰ ਦੀਆਂ ਊਣਤਾਈਆਂ ਰਹਿ ਜਾਂਦੀਆਂ ਨੇ ਮਹਾਰਾਜ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਮਿਹਰਬਾਨ ਆਪੀ ਸਭ ਦੇ ਦਿਲਾਂ ਦੀਆਂ ਜਾਣਦੇ ਹੋ। ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਿਸ਼ ਕਰਨੀ, ਲਈਆਂ ਸੇਵਾਵਾਂ ਪ੍ਰਵਾਨ ਕਰ ਲਿਓ ਮਹਾਰਾਜ। ਨਗਰ ਖੇੜੇ ਵਿੱਚ ਠੰਡ ਵਰਤਾਇਓ, ਮੇਲ ਤੇ ਥਵਾਕ ਬਖਸ਼ੋ। ਜਿਨ੍ਹਾਂ ਜਿਨ੍ਹਾਂ ਸੇਵਾਦਾਰਾਂ ਤੋਂ ਆਪ ਜੀ ਨੇ ਸੇਵਾ ਲਈ ਹੈ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਜੀ ਮਹਾਰਾਜ। ਇਸੇ ਤਰ੍ਹਾਂ ਆਪਦੇ ਦਰ ਦੀ ਸੇਵਾ ਸੰਗਤਾਂ ਕਰਦਿਆਂ ਕਰਨ, ਕਰਦਿਆਂ ਰਹਿਣ, ਸੁਮੱਤ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ। ਇਸੇ ਖੁਸ਼ੀ ਨੂੰ ਸਮਰਪਿਤ ਸਤਿਗੁਰੂ ਜੀ ਮਹਾਰਾਜ ਆਪ ਜੀ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਿਹਾਲ ਨਿਹਾਲ ਕਰੋ। ਮਹਾਰਾਜ ਆਪ ਕੀ ਸ਼ਰਨ ਜੋ ਆਵੇ ਸੋ ਰਾਜੀ ਖੁਸ਼ੀ ਜਾਵੇ, ਮਨੋਂ ਮੰਗੀਆਂ ਮੁਰਾਦਾਂ ਪਾਵੇ, ਅੜੇ ਸੋ ਝੜੇ, ਸਰਨ ਪਰੇ ਸੋ ਤਰੇ। ਮਿਹਰਬਾਨ ਮਿੱਠਾ ਪ੍ਰਸਾਦ ਪ੍ਰਵਾਨ ਕਰਨਾ। ਨਾਨਕ ਨਾਮ ਚੜ੍ਹਦੀ ਕਲਾ, ਆਪ ਦੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ।